ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਹੱਸਦੇ ਵਸਦੇ ਰਹੋ। ਐਂਡ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਸੰਦ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਚਲੋ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ।
ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ।
ਇੱਕ ਤਾਂ ਇਹ ਚੈਨਲ ਦੇ ਵਿੱਚ ਸਵਾਗਤ ਬਹੁਤ ਕਰਦੀ ਆ।
ਸੋ ਨੀਚੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਪੱਤੇ ਡਿੱਗੇ ਹੋਏ ਨੇ।
ਮਹਿਕ ਦਾ ਕਹਿਣਾ ਹੈ ਕਿ ਇਕੱਲੀਆਂ ਰੀਲਾਂ ਜ਼ਰੂਰੀ ਨਹੀਂ, ਘਰ ਦੇ ਕੰਮ ਵੀ ਜ਼ਰੂਰੀ ਆ, ਤੇ ਅੱਜ ਉਹਨੇ ਕੀਤਾ ਘਰ ਦਾ ਬਹੁਤ ਸਾਰਾ ਕੰਮ। ਚਲੋ ਆਪਾਂ ਵੀ ਵੇਖਦੇ ਹਾਂ ਮਹਿਕ ਦੇ ਕੰਮ ਤੇ ਥੋੜਾ ਬਹੁਤ ਕਰਦੇ ਹਾਂ ਇੰਜੋਏ।
ਬਣਾ ਲਵਾਂ। ਪਤਾ ਨਹੀਂ ਰਾਤ ਮੀਂਹ ਆਇਆ ਸੀ ਕਿ ਕਿਵੇਂ। ਅੱਜ ਆਪਾਂ ਉੱਠੇ ਹਾਂ ਲੇਟ ਥੋੜਾ ਜਿਹਾ।
ਕਹਿੰਦੀ ਪਤਾ ਨਹੀਂ ਮੀਂਹ ਆਇਆ ਸੀ ਕਿ ਨਹੀਂ। ਆਬਵੀਅਸਲੀ ਸਿਆਲ ਦਾ ਟਾਈਮ ਆ, ਜੇ ਮੀਂਹ ਆਇਆ ਹੋਊਗਾ ਤਾਂ ਫਰਸ਼ ਤਾਂ ਗਿੱਲੀ ਹੀ ਹੋਊਗੀ ਨਾ, ਕਿ ਸੁਬਾਹ ਉੱਠਣ ਸਾਰ ਹੀ ਸੁੱਕ ਗਈ।
ਜਿਹੜੇ
ਪਤਾ ਨਹੀਂ ਵਿਹੜੇ 'ਚ ਥੱਲੇ ਕੀ ਪਿਆ, ਬੱਠਲ ਆ ਕਿ ਬਾਲਟੀ ਆ, ਨੇਰੀ ਲਿਆਂਦੀ ਪਈ ਆ। ਇੱਕ ਤਾਂ ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੈਮਰੇ ਵੱਲ ਵੇਖਾਂ ਕਿ ਮੈਂ ਬੌਕਰ ਮਾਰਨ ਵੱਲ ਧਿਆਨ ਦੇਵਾਂ।
ਦੇਖੋ ਕਿੰਨੇ ਸਾਰੇ ਪੱਤੇ।
ਬਹੁਤ ਚੰਗੀ ਗੱਲ ਆ ਕਿ ਤੂੰ ਘਰ ਦੇ ਕੰਮ ਕਰਦੀ ਆ, ਆਪਦੇ ਘਰਦਿਆਂ ਦੀ ਹੈਲਪ ਕਰਵਾਉਣੀ ਆ, ਪਰ ਮੈਨੂੰ ਨਾ ਤੇਰੀ ਆਹ ਚੀਜ਼ ਬੜੀ ਇਰੀਟੇਟਿੰਗ ਲੱਗਦੀ ਆ। ਪਹਿਲਾਂ ਵਲੌਗ ਦੀ ਸਟਾਰਟਿੰਗ ਵਿੱਚ ਕਿਹਾ ਵੇਖੋ ਕਿੰਨੇ ਸਾਰੇ ਪੱਤੇ ਆ, ਤੇ ਹਾਲੇ 1 ਮਿੰਟ ਦਾ ਵਲੌਗ ਲੰਘਿਆ ਨਹੀਂ ਤੇ ਇੱਕੋ ਗੱਲ ਰਿਪੀਟ ਕਰੀ ਜਾਂਦੀ ਆ ਕਿ ਦੇਖੋ ਕਿੰਨੇ ਪੱਤੇ ਆ। ਅਸੀਂ 10 ਪੱਤੇ ਦੇਖ ਕੇ ਕੀ ਲੈਣਾ? ਅਸੀਂ ਗਿਣਤੀ ਮਾਰ ਲਈ ਆ ਕਿ ਵਿਹੜੇ 'ਚ ਕਿੰਨੇ ਪੱਤੇ ਆ, ਹੁਣ ਅੱਗੇ ਵੀ ਕੁਝ ਕਰਕੇ ਦਿਖਾ ਕਿ ਪੱਤੇ ਹੀ ਵਿਖਾਈ ਜਾਏਂਗੀ।
ਇਹ ਨਾ ਰਾਤ ਆਪਣਾ ਕਣੀਆਂ ਵੀ ਪੈ ਰਹੀਆਂ ਸੀਗੀਆਂ ਤੇ ਹਵਾ ਵੀ ਕਾਫੀ ਚੱਲ ਰਹੀ ਸੀ, ਇਸ ਕਰਕੇ ਮਤਲਬ।
ਓ ਮਾਈ ਗॉड, ਸੀਰੀਅਸਲੀ ਜੇ ਕੋਈ ਚੰਗਾ ਭਲਾ ਬੰਦਾ ਵੀ ਵਲੌਗ ਵੇਖਣ ਆਊਗਾ ਨਾ, ਉਹ ਵੀ ਪਾਗਲ ਹੋ ਜਾਊਗਾ। ਹਲੇ 1 ਮਿੰਟ ਪਹਿਲਾਂ ਕਹਿ ਕੇ ਹਟੀ ਆ ਕਿ ਪਤਾ ਨਹੀਂ ਰਾਤ ਕਣੀਆਂ ਆਈਆਂ ਸੀ ਕਿ ਨਹੀਂ, ਅਸੀਂ ਤਾਂ ਲੇਟ ਉੱਠੇ ਆ, ਤੇ ਹੁਣੇ ਕਹਿ ਰਹੀ ਆ ਕਿ ਰਾਤ ਕਣੀਆਂ ਵੀ ਪੈ ਰਹੀਆਂ ਸੀ ਤੇ ਹਵਾ ਵੀ ਚੱਲ ਰਹੀ ਸੀ। ਵਲੌਗਰੋ, ਥੋੜਾ ਜਿਹਾ ਤਾਂ ਆਪਣੀ ਗੱਲ ਤੇ ਰਿਹਾ ਕਰੋ।
ਸੋ ਹਾਂਜੀ ਐਵਰੀਵਨ, ਅੰਦਰੋਂ ਮੈਂ ਸਾਰੇ ਝਾੜੂ ਲਗਾ ਦਿੱਤਾ ਸੀ ਤੇ ਹੁਣ ਵਾਰੀ ਹੈਗੀ ਹੈ ਬਾਹਰ ਦੀ। ਤੇ ਬਾਹਰ ਤੁਸੀਂ ਦੇਖੋ ਸਾਰੇ ਪੱਤੇ ਆਪਾਂ ਇਕੱਠੇ ਕਰ ਦਿੱਤੇ ਆ ਤੇ ਇਹਨਾਂ ਨੂੰ ਆ ਚੱਪਲਾਂ।
ਸੋ ਹਾਂਜੀ ਐਵਰੀਵਨ, ਅੱਜ ਦਾ ਵਲੌਗ ਮੈਨੂੰ ਲੱਗਦਾ ਸਾਰਾ ਝਾੜੂ 'ਚ ਹੀ ਨਿਕਲ ਜਾਣਾ ਤੇ ਤੁਸੀਂ ਪੱਤੇ ਦੇਖ ਦੇਖ ਕੇ ਬੋਰ ਨਹੀਂ ਹੋਣਾ, ਠੀਕ ਆ?
ਅੱਜ ਕਹਿੰਦੇ ਆਲੂ ਗਾਜਰਾਂ ਦੀ ਮੰਮੀ ਨੇ ਬਣਾਈ ਹੈ ਸਬਜ਼ੀ। ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਦੇਖੋ, ਦਿਖ ਹੀ ਨਹੀਂ ਰਿਹਾ। ਮੈਂ ਫਲੈਸ਼ ਔਨ ਕੀਤੀ ਨਾ ਤੇ ਉਹ ਭਾਫ ਜੀ ਸੀ ਸਬਜ਼ੀ ਦੀ, ਸਾਰੀ ਕੈਮਰੇ ਨੂੰ ਲੱਗ ਗਈ ਹੈ।
ਆਲੂ ਗਾਜਰਾਂ ਕੀ ਹੁੰਦੀਆਂ? ਸੀਰੀਅਸਲੀ ਯਾਰ, ਤੂੰ ਠੀਕ ਨਹੀਂ ਬੋਲ ਸਕਦੀ? ਇੰਨਾ ਫੇਕ ਐਕਸੈਂਟ ਕਿਉਂ ਰੱਖਦੀ ਆ ਆਪਣਾ? ਰੀਅਲੀ ਤੂੰ ਜਮਾਂ ਕੂਲ ਨਹੀਂ ਲੱਗਦੀ ਇਹ ਸਭ ਕਰਦੀ।
बात तो सही है।
ਕੰਮ ਤੋਂ ਤਾਂ ਕਾਫੀ ਟਾਈਮ ਦੇ ਆਏ ਹੋਏ ਆ, ਥੋੜ੍ਹਾ ਜਿਹਾ ਲੇਟ ਆਈ ਸੀ, ਕੰਮ ਸੀਗਾ ਜ਼ਿਆਦਾ। ਉਹ ਕਲਾਇੰਟ ਦੇ ਹੇਅਰ ਆਪਣਾ ਲਾ ਲਓ ਤੁਸੀਂ ਹੋ ਰਿਹਾ ਸੀ। ਤੇ ਇੱਧਰ ਕਹਿੰਦੇ ਪਤਾ ਨਹੀਂ ਕੀ ਧਰਿਆ ਹੋਇਆ ਕੁੱਕਰ 'ਚ।
ਕੋਈ ਨਾ, ਜਿਵੇਂ ਅਸੀਂ ਹੇਅਰ ਦਾ ਆਪੇ ਲਾ ਲਿਆ, ਉਵੇਂ ਅਸੀਂ ਕੁੱਕਰ ਦਾ ਵੀ ਆਪੇ ਹੀ ਲਾ ਲਾਂਗੇ ਵੀ ਕੀ ਧਰਿਆ ਹੋਇਆ ਵਿੱਚ। ਤੂੰ ਨਾ ਬਹੁਤਾ ਦਿਮਾਗ ਤੇ ਜ਼ੋਰ ਨਾ ਪਾ।
ਸ਼ਾਇਦ ਆਲੂ ਉਬਲਦੇ ਪਏ ਆ, ਉਬਲ।
ਇਦਾਂ ਹੀ ਹੁੰਦਾ ਜਦੋਂ ਆਪਾਂ ਫੇਕ ਐਕਸੈਂਟ ਬੋਲੀਏ। ਜੋ ਤੇਰੀ ਹਨਾ ਭਾਸ਼ਾ, ਜੋ ਤੂੰ ਘਰੇ ਯੂਜ਼ ਕਰਦੀ ਆ, ਉਦਾਂ ਹੀ ਬੋਲ ਤੂੰ। ਤੈਨੂੰ ਜ਼ਰੂਰੀ ਆ ਕਿ ਤੂੰ ਆਪਣਾ ਐਕਸੈਂਟ ਚੇਂਜ ਕਰਨਾ ਹੀ ਕਰਨਾ?
ਸੋ ਐਵਰੀਵਨ, ਮੈਂ ਬੈਠੀ ਹੋਈ ਸੀ ਰਸੋਈ ਦੇ ਵਿੱਚ ਤੇ ਇੱਥੇ ਮੈਂ ਸੁਣਿਆ ਕਿ ਰੈਸਪੀ ਬਣ ਰਹੀ ਹੈ, ਮੈਂ ਕਿ ਰੈਸਪੀ ਬਣ ਰਹੀ ਹੈ।
ਕੀ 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 ਰੈਸਿਪੀ? ਸੀਰੀਅਸਲੀ ਗਾਇਜ਼, ਮੈਨੂੰ ਲੱਗਿਆ ਕਹਿੰਦੀ ਆ ਕਿ ਰਸ ਵੀ ਬਣ ਰਹੀ ਆ।
गजब बेइज्जती है।
ਸੋ ਇੱਧਰ ਪਤਾ ਨਹੀਂ ਯਾਰ ਕੁੱਕਰ ਤੇ ਕੀ ਧਰਿਆ ਹੋਇਆ। ਅੱਛਾ, ਆਲੂ ਉਬਲ ਰਹੇ ਨੇ, ਪਤਾ ਨਹੀਂ ਕਿਉਂ, ਸ਼ਾਇਦ ਵਿੱਚ ਪਾਉਣੇ ਹੋਣਗੇ। ਸੋ ਆਪਾਂ ਉਵੇਂ ਹੀ ਬੈਠੇ ਹੋਏ ਆ ਹੱਲੇ। ਹੇਅਰ ਵਾਸ਼, ਹੇਅਰ ਤੇ ਮੈਂ ਆਪਣਾ ਆਇਲ ਲਗਵਾਇਆ ਹੋਇਆ ਸੀ ਮੰਮੀ ਤੋਂ ਤੇ ਵਾਲਾਂ ਨੂੰ ਕੀਤਾ ਹੋਇਆ, ਬੰਨਿਆ ਹੋਇਆ, ਫੋਲਡ ਕੀਤੇ ਹੋਏ ਪਿੱਛੋਂ। ਆਪਾਂ ਹੇਅਰ ਵਾਸ਼ ਕਰਨੇ ਆ। ਹੇਅਰ ਵਾਸ਼ ਕਰਕੇ ਉਸ ਤੋਂ ਬਾਅਦ ਹੁਣ ਡੈਡੀ ਦੀ ਆਪਾਂ ਵੇਟ ਕਰ ਰਹੇ ਹਾਂ।
ਤੁਸੀਂ ਖੁਦ ਹੀ ਦੱਸੋ ਯਾਰ, ਕਿਸੇ ਵੀ ਗੱਲ ਦੀ ਕੋਈ ਤੁਕ ਬਣ ਰਹੀ ਆ? ਕੈਮਰਾ ਖੋਲ ਲੈਂਦੀ ਆ, ਉਸ ਤੋਂ ਬਾਅਦ ਪਤਾ ਨਹੀਂ ਹੁੰਦਾ ਕਿ ਹੁਣ ਕੀ ਬੋਲਾਂ ਕੀ ਨਾ ਬੋਲਾਂ। ਬਸ ਕਿਵੇਂ ਨਾ ਕਿਵੇਂ 7-8 ਮਿੰਟ ਦਾ ਵਲੌਗ ਪੂਰਾ ਕਰਨਾ ਹੁੰਦਾ।
ਆਪਾਂ ਹੇਅਰ ਵਾਸ਼ ਕਰਨੇ ਆ। ਹੇਅਰ ਵਾਸ਼ ਕਰਕੇ ਉਸ ਤੋਂ ਬਾਅਦ
ਕੋਈ ਨਾ, ਉਸ ਤੋਂ ਬਾਅਦ ਅਸੀਂ ਆਪੇ ਲਾ ਲਾਂਗੇ।
ਗੰਢਾ ਤੇ ਅਮਰੂਦ ਵੀ ਚੀਰਿਆ ਹੋਇਆ ਵਿੱਚ ਛੋਟਾ ਜਿਹਾ, ਵਿੱਚ ਸੌਂਸ ਵੀ ਪਾ ਦਿੱਤੀ ਡੈਡੀ, ਸੌਂਸ ਵੀ।
ਸੌਸ ਕੀ ਹੁੰਦਾ? ਸੌਸ ਹੁੰਦੀ ਆ ਉਹ।
उठा ले रे बाबा, उठा ले।
ਇਹ ਬਠਲੀ ਹੈ ਛੋਟੀ ਜਿਹੀ, ਇਹਦੇ ਵਿੱਚ ਆਪਾਂ ਬਣਾ ਰਹੇ ਹਾਂ। ਵਿੱਚ ਪਾਇਆ ਅਮਰੂਦ ਇੱਕ ਪਾਇਆ ਸੀ, ਮਿਰਚ, ਸ਼ਿਮਲਾ ਮਿਰਚ, ਸਾਰਾ ਕੁਝ ਐਡ ਕੀਤਾ ਹੈ। ਹੁਣ ਵਿੱਚ ਸੌਂਸ ਤੇ ਚਿੱਲੀ ਸੌਂਸ ਨਾ ਡੈਡੀ ਪਾਈ, ਉਹਦੇ ਨਾਲ ਉਹ ਮਜ਼ਾ ਜਾਣੀ।
ਨਾ ਪਾਵਾਂ?
ਨਹੀਂ, ਉਹ ਨਹੀਂ, ਨਹੀਂ ਡੈਡੀ, ਰਹਿਣ ਦੇ।
ਥੋੜੀ ਜਿਹੀ ਪਾ ਲਈਏ।
ਆ ਠੀਕ ਹੈ, ਮਿੱਠੀ ਕੱਲੀ ਬਸ ਪਾਉਣੀ ਆਪਾਂ।
ਚਲੋ ਵੰਡ ਲਓ ਫਿਰ।
ਬਸ ਹੋ ਗਈ ਰੈਡੀ। ਸੋ
ਰੈਡੀ ਆਲੂ ਪਾਉਣੇ ਤੇ ਪਾ ਲਓ ਹੋਰ।
ਵੈਸੇ ਤਾਂ ਵੱਡੀ ਅੰਗਰੇਜ਼ਣ ਬਣਦੀ ਆ, ਪੰਜਾਬੀ ਨੂੰ ਤਾਂ ਇੰਗਲਿਸ਼ ਤਰ੍ਹਾਂ ਬੋਲਣਾ ਤੇ ਇੰਗਲਿਸ਼ ਦੇ ਸਿੰਪਲ ਵਰਡਸ ਵੀ ਆਉਂਦੇ ਨਹੀਂ। ਭੈਣੇ, ਜਿੱਥੇ ਤੇਰੇ ਤੋਂ ਕੋਈ ਮਿਸਟੇਕ ਹੋਈ ਹੋਵੇ ਨਾ, ਉੱਥੇ ਵੀਡੀਓ 'ਚ ਕੱਟ ਲਾ ਲਿਆ ਕਰ।
ਸੋ ਹਾਂਜੀ ਐਵਰੀਵਨ, ਜੇਕਰ ਇਹ ਵਾਲੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ। ਜੇਕਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਰੈਸਪੀ ਬਹੁਤ ਵਧੀਆ ਬਣੀ ਹੈ, ਸਾਨੂੰ ਤਾਂ ਬਹੁਤ ਵਧੀਆ ਦੇਖ ਕੇ ਹੀ ਲੱਗ ਰਿਹਾ ਆ। ਜੇਕਰ ਤੁਹਾਨੂੰ
ਕਿ ਇਹਨਾਂ ਨੇ ਜਿਹੜੀ ਅੱਜ ਰੈਸਿਪੀ ਬਣਾਈ ਆ, ਉਹ ਸ਼ੱਕਰਕੰਦੀ ਦੀ ਕੋਈ ਰੈਸਿਪੀ ਆ, ਤੇ ਇਹ ਕਹਿ ਰਹੀ ਆ ਕਿ ਵੇਖ ਕੇ ਤਾਂ ਸਾਨੂੰ ਵਧੀਆ ਲੱਗੀ, ਤੁਹਾਨੂੰ ਵਧੀਆ ਲੱਗੀ ਕਿ ਨਹੀਂ ਤੁਸੀਂ ਦੱਸ ਦਿਓ ਜੇ। ਦੇਖ ਕੇ ਹੁਣ ਟੇਸਟ ਤਾਂ ਪਤਾ ਚੱਲ ਨਹੀਂ ਜਾਊਗਾ, ਜਾਂ ਤਾਂ ਸਾਨੂੰ ਟੇਸਟ ਕਰਕੇ ਦੱਸਦੀ, ਆਪਣਾ ਰਿਵਿਊ ਦਿੰਦੀ, ਸਾਨੂੰ ਸਲਾਹ ਦਿੰਦੀ ਕਿ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਸਾਨੂੰ ਕੀ ਪਤਾ ਕਿ ਕਿਵੇਂ ਦੀ ਬਣੀ ਆ, ਕਿਵੇਂ ਦੀ ਨਹੀਂ। ਬਾਕੀ guys, apart from the entertainment, Mehak ਜੋ ਵੀ ਆਪਣੇ ਘਰੇ ਕੰਮ ਕਰਵਾਉਂਦੀ ਆ, ਬਹੁਤ ਚੰਗੀ ਗੱਲ ਆ। ਨਹੀਂ ਤਾਂ ਇੱਥੇ ਬਹੁਤ ਸਾਰੇ ਵਲੌਗਰਸ ਆ ਜਿਹੜੇ ਕੋਈ ਵੀ ਕੰਮ ਕਰਨ ਨੂੰ ਬੋਝ ਹੀ ਸਮਝਦੇ ਆ, ਬਟ ਜਿਹੜੇ ਪਰਸਨ 'ਚ ਜੋ ਚੰਗੀ ਚੀਜ਼ ਹੋਵੇ ਉਹ ਕਹਿ ਦੇਣੀ ਚਾਹੀਦੀ ਆ। ਸੋ ਚੰਗੀ ਗੱਲ ਆ ਕਿ ਮਹਿਕ ਘਰੇ ਵੀ ਕੰਮ ਕਰਵਾਉਂਦੀ ਆ ਤੇ ਬਾਹਰ ਵੀ ਕੰਮ ਤੇ ਜਾਂਦੀ ਆ। ਬਸ ਇਹਨੂੰ ਥੋੜਾ ਜਿਹਾ ਆਪਣਾ ਬੋਲਣ ਦਾ ਤਰੀਕਾ ਚੇਂਜ ਕਰਨ ਦੀ ਲੋੜ ਆ।
बात तो सही है।
ਨਹੀਂ ਉਹ ਨਾ ਸਹਿ ਦਾ ਹੀ ਪਤੀਲੀ ਚ ਮੂੰਹ ਪਾਣਾ ਸਹਿ ਦਾ ਮੈਂ ਚੌਲ ਖਾਣ ਡਈ ਆ। ਪਤੀਲੀ ਲੈ ਕੇ ਚੱਲੇ ਤੇ ਕੀ ਰਿਐਕਸ਼ਨ ਹੁੰਦਾ ਸਹਿ ਦਾ? ਰੁਕ ਜਾਓ।
ਇਹ ਆ ਬਿਕਰਮ ਦੀ ਭੈਣ ਤੇ ਜੀਜਾ। ਬਿਕਰਮ ਨੂੰ ਸਾਰਾ ਕੁਝ ਇਹਨੇ ਹੀ ਸਿਖਾਇਆ, ਇਹਨੇ ਹੀ ਦੱਸਿਆ ਕਿ ਥੰਬਨੇਲ ਕਲਿੱਕਬੇਟ ਕਿਵੇਂ ਕਰੀਦੀ ਆ। ਇਹਦੇ ਵੀ ਜਿੰਨੇ ਵੀ ਤੁਸੀਂ ਵਲੌਗਸ ਦੇਖੋਗੇ, ਸਾਰੇ ਵਲੌਗਸ ਦੇ ਥੰਬਨੇਲ ਉੱਪਰ ਰੋਣ ਵਾਲੇ ਇਮੋਜੀਜ਼, ਤਾਂ ਕਿ ਇਹ ਇਮੋਸ਼ਨਲੀ ਆਡੀਅੰਸ ਦੀ ਅਟੈਂਸ਼ਨ ਲੈ ਸਕਣ। ਤੇ ਇਹਨਾਂ ਦੇ ਵਲੌਗ ਦੀ ਸ਼ੁਰੂਆਤ ਵੀ ਅਜੂਲ ਫਜ਼ੂਲ ਚੀਜ਼ਾਂ ਤੋਂ ਹੁੰਦੀ ਆ।
ਰੁਕ ਜਾ, ਰੁਕ ਜਾ, ਰੁਕ ਜਾ। ਤੁਹਾਡਾ ਤਾਂ ਹੋਣੀ ਹੁੰਦੀ ਆ ਸਹਿ ਤੁਹਾਡੇ ਨਾਲੋਂ ਹੀ ਵੱਡਾ।
ਵੱਡਾ
ਆਓ, ਉਹਦਾ ਮੇਰੇ ਜਿੱਡਾ ਸਿਰ ਆ, ਤੋਲੇ ਜਿੱਡਾ। ਇਹ ਪਤਾ ਕੀ ਲੱਗ ਜਾਊ, ਤੇ ਆਹ ਪਤੀਲਾ ਵੱਡਾ ਹੀ ਹੋਣਾ ਉਹਦਾ ਮੂੰਹ, ਵੱਡੇ ਜਿਹੀ ਹੋਣਾ ਉਹਦਾ ਮੂੰਹ।
ਆਜੂ।
ਆਹੋ, ਦੇਖਣਾ ਨਾ ਤੁਹਾਡੇ।
ਇੱਥੇ ਹੁਣ ਮਾਪਿਓ ਦੀ ਪਲੈਨਿੰਗ ਚੱਲ ਰਹੀ ਆ ਕਿ ਆਪਦੀ ਧੀ ਦੇ ਸਿਰ ਨੂੰ ਕਿਹੜੇ ਪਤੀਲੇ 'ਚ ਫਸਾਉਣਾ।
ਦੇਖੋ ਤਾਂ ਸਹੀ ਤੁਹਾਡਾ ਉਹਦਾ ਇਹ ਲੈ ਲਾ, ਉਹਦਾ ਫਸ ਜਾਣਾ।
ਵੱਢਣੀ ਪਊ ਲਈ।
ਓ।
ਨਿਆਣਿਆਂ ਨੂੰ ਤਾਂ ਇਹੋ ਜਿਹੀਆਂ ਹਰਕਤਾਂ ਕਰਦੇ ਚੱਲ ਦੇਖ ਵੀ ਸਕਦੇ ਆ, ਇਹ ਮਾਂ-ਪਿਓ ਹੋ ਕੇ ਇਹੋ ਜਿਹਾ ਕੁਝ ਕਰਨ ਲੱਗੇ ਹੋਏ ਆ, ਤੇ ਜੇ ਕੋਈ ਗੱਲ ਬਣ ਗਈ ਫਿਰ ਕੱਲ ਨੂੰ ਦੋਸ਼ ਕਿਹਨੂੰ ਦੇਣਗੇ?
ਜਦੋਂ ਧੱਕੇ ਲੱਗਦੇ।
अरे वाह, गुड आइडिया।
ਆਪਦੇ ਘਰ ਵਾਲੇ ਨੂੰ ਰੋਕਣ ਦੀ ਬਜਾਏ ਉਹਦੇ ਨਾਲ ਕੰਟੈਂਟ ਕ੍ਰੀਏਸ਼ਨ 'ਚ ਲੱਗੀ ਹੋਈ ਆ, ਤੇ ਉਹ ਕੁੜੀ ਵਿਚਾਰੀ ਦੇ ਸਿਰ ਤੇ ਲਿਜਾ ਕੇ ਰੱਖਤਾ ਪਤੀਲਾ। ਮਤਲਬ ਕਿ ਜਦੋਂ ਕੋਈ ਕੰਟੈਂਟ ਬਣਾਉਣ ਨੂੰ ਨਾ ਹੋਵੇ ਤਾਂ ਅਜੂਲ ਫਜ਼ੂਲ ਹਰਕਤਾਂ ਕਰਨ ਲੱਗ ਜਾਓ। ਇਹਨਾਂ ਨੂੰ ਕੋਈ ਜੇ ਜਵਾਕ ਵੇਖਦਾ ਹੋਇਆ ਤੇ ਰੀਸ ਕਰਨ ਲੱਗ ਪਿਆ ਤੇ ਫਿਰ ਤਾਂ ਪਤਾ ਹੀ ਆ ਕੀ ਹੋਣਾ ਅੱਗੇ।
ਉਹ ਫਸ ਗਿਆ।
ਏ ਹਾਂ, ਉਹ ਲੈ ਲਾ, ਇਹ ਲੈ ਲਾ, ਇਹ ਫਸ ਗਿਆ ਕੁੜੇ ਬੰਦੇ।
ਨਹੀਂ ਮਾਨੀ। ਹੋਰ ਫੜਾ ਮਾਰਨ ਨੂੰ।
ਹੋ ਲੈ, ਆ ਲੈ, ਆ ਲੈ, ਆਏ ਹਾਂ।
ਵਾਓ, ਅਬ ਥੋੜੇ ਜਿਹੜਾ ਤੇਰਾ ਸਿਰ ਆ ਫਸਣਾ ਹੀ ਸੀ।
ਚਲੋ ਇਹ ਤਾਂ ਇੱਥੇ ਇਹਨਾਂ ਨੇ ਡਰਾਮਾ ਹੀ ਕੀਤਾ ਕਿ ਕੁੜੀ ਦਾ ਸਿਰ ਪਤੀਲੇ 'ਚ ਫਸ ਗਿਆ, ਪਰ ਜੇ ਬੱਚਾ ਘਬਰਾ ਜੇ ਜਾਂ ਉਹਦਾ ਸਿਰ ਸੱਚੀ ਫਸ ਜਾਂਦਾ ਫੇਰ ਇਹ ਕੀ ਕਰ ਲੈਂਦੇ? ਇਹ ਤਾਂ ਮੁਸੀਬਤਾਂ ਮੁੱਲ ਲੈਣ ਦੀ ਗੱਲ ਆ ਨਾ। ਐਂਡ ਇਹ ਸੋਸ਼ਲ ਮੀਡੀਆ ਤੇ ਅੱਜ ਜਿੰਨੇ ਵੀ ਫੇਮਸ ਆ ਆਪਣੀ ਧੀ ਦੇ ਕਰਕੇ ਹੀ ਆ, ਪਰ ਅਜਿਹੀਆਂ ਅਜੂਲ ਫਜ਼ੂਲ ਹਰਕਤਾਂ ਕਰਕੇ ਇਹ ਪਤਾ ਨਹੀਂ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਆ। ਐਂਡ ਲੋਕ ਵੀ ਅੰਨ੍ਹੇ ਵਾਹ ਇਹਨਾਂ ਦੇ ਮਗਰ ਲੱਗੇ ਹੋਏ ਆ। ਈਵਨ ਕਈ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਸਾਨੂੰ ਤੁਹਾਡਾ ਵਲੌਗ ਵੇਖੇ ਬਿਨਾਂ ਨੀਂਦ ਤੱਕ ਨਹੀਂ ਆਉਂਦੀ। ਇਹ ਦੇਖ ਲਓ ਇਹਨਾਂ ਦੇ ਕੰਟੈਂਟ ਦੀ ਇੱਕ ਹੋਰ ਝਲਕ।
ਵਾਲੀ ਬੰਦੀ ਯਾਰ।
ਲਓ ਜੀ, ਆਪਾਂ ਇੱਥੇ ਲੈ ਰਹੇ ਲੱਡੂ ਤੇ ਲੈ ਕੇ ਜਾਣ ਸਹੀ ਆ।
ਕਿੱਲੇ ਨੀ ਪਾਏ ਦੋ।
ਵਧੀਆ ਇਹੋ ਹੀ ਆ। ਵਹੁਟੀ ਮੇਰੀ ਐ, ਦੇਖ ਲਾ ਤੇ ਨਾ ਕਹੀਂ ਸੋਹਣੀ ਆ। ਨਹੀਂ, ਉਹ ਕਹਿੰਦਾ ਨਹੀਂ ਸੋਹਣੀ। ਸੋਹਣੀ ਆ। ਹਾਂ, ਵਧੀਆ।
ਥਾਂ ਥਾਂ ਲੋਕਾਂ ਨੂੰ ਪੁੱਛਦਾ ਫਿਰਦਾ ਕਿ ਮੇਰੀ ਵਹੁਟੀ ਸੋਹਣੀ ਆ ਕਿ ਨਹੀਂ।
ਔਰ ਕੀਤਾ ਇੱਥੇ?
ਉਹ ਚੱਲੀ ਆ ਮੈਂ, ਐਵੇਂ ਡਰਾਮੇ ਨਾ ਕਰਿਆ ਕਰੋ ਮੇਰੇ ਨਾਲ। ਤੁਸੀਂ ਹਰ ਵਾਰੀ ਮਜ਼ਾਕ ਕਰਦੇ ਆ, ਠੀਕ ਆ ਨਾ? ਮੈਂ ਤੁਹਾਨੂੰ ਦੱਸਦਾ ਇੱਕ ਵਾਰੀ।
ਚੁੱਪ ਕਰ, ਕਿੱਥੇ ਚੱਲੀ ਤੂੰ?
ਕਿਉਂ ਲੜਾਈ ਹੋਈ ਜਾਂਦੀ ਹੈ ਤੁਹਾਡੀ ਇੱਧਰ?
ਇੱਥੇ ਆਪਣੀ ਛੋਟੀ ਜਿਹੀ ਬੱਚੀ ਨੂੰ ਕੈਮਰਾ ਫੜਾਇਆ ਹੋਇਆ ਤੇ ਖੁਦ ਕਰ ਰਿਹਾ ਲੜਨ ਦੀ ਐਕਟਿੰਗ। ਇਹੋ ਜਿਹੇ ਕੰਮ ਉਦੋਂ ਹੁੰਦੇ ਆ ਜਦੋਂ ਕੰਟੈਂਟ ਦੀ ਕਮੀ ਆ ਜਾਂਦੀ ਆ। I don't know ਇਹ ਕਰਕੇ ਲੋਕਾਂ ਨੂੰ ਕੀ ਦਿਖਾਉਣਾ ਚਾਹੁੰਦੇ ਆ
समझे? काय का मेहनत, पैसे तो मैं यूं बनाऊंगा शॉर्टकट तरीके से।
ਤੁਸੀਂ ਕੀ ਕਰਦੇ ਹੋ ਇੱਧਰ ਲੜਾਈ?
ਜਾਣਾ ਜਾ ਸਾਨੂੰ।
ਮੈਨੂੰ ਕਿ ਮੈਂ ਜਸਲੀਨ ਲੈ ਲੈਣੀ, ਸ਼ਾਇਦ ਨੂੰ ਆਪੇ ਸਕੂਲੇ ਘੱਲਿਓ।
ਘੱਲ ਦੂੰਗਾ ਮੈਂ, ਜਾ।
ਜਸਲੀਨ, ਦੁੱਧ ਦੀ ਬੋਤਲ ਰੱਖ। ਮੰਮੀ, ਦੁੱਧ ਦੀ ਬੋਤਲ ਦੇ ਜਸਲੀਨ ਦੀ।
ਜਾ ਫੇ, ਜਾਣਾ ਵਾ।
ਚੱਲੀ ਆ, ਤੁਹਾਨੂੰ ਪੁੱਛ ਕੇ ਥੋੜੀ ਜਾਣਾ।
ਉਹ ਨਿਆਣੇ, ਤੁਸੀਂ ਨਹੀਂ ਜਾਣਾ ਕਿਸੇ ਨੇ ਵੀ ਨਾਲ।
ਇਹ ਸਹਿਜ, ਤੂੰ ਇੱਥੇ ਰਹਿ, ਆਪਣੇ ਪਾਪਾ ਨੂੰ ਸਕੂਲੇ ਤੈਨੂੰ ਘੱਲ ਦਿਆ ਕਰੂਗਾ, ਮੈਂ ਆਪੇ ਕੁੜੀ ਲੈ ਆਣੀ ਛੋਟੀ।
ਭੇਜਾਂ ਫੇ, ਭੇਜਾਂ ਫੇ।
ਉਹ ਬੱਸ ਕਰਿਆ ਕਰੋ, ਬੋਲਣਾ ਸਿੱਖੋ ਪਹਿਲਾਂ। ਮੇਰਾ ਜੂੜਾ, ਮੇਰਾ ਜੂੜਾ।
ਕਿ ਅਗਰ ਕੋਈ ਮੈਸੇਜ ਵੀ ਦੇਣਾ ਤਾਂ ਐਕਟਿੰਗ ਤਾਂ ਸਹੀ ਕਰ ਨਹੀਂ ਰਹੇ। ਤੇ ਇਹਨਾਂ ਦੇ ਫੈਨਸ ਨੇ ਇਹਨਾਂ ਵਲੌਗਾਂ ਦੇ ਹੇਠ ਹੀ ਲਿਖਿਆ ਹੁੰਦਾ, "Nice vlog, nice acting." Actor ਵਾਕਈ ਖੂੰਜੇ ਲਾ ਰੱਖਿਆ ਇਹਨਾਂ।
ਔਰ ਦੰਦ ਕਿਉਂ ਕੱਢੀ ਜਾਂਦੇ ਆ? ਸੀਰੀਅਸ ਲਾ ਤਾਂ।
ਹਟੋ ਹਟੋ।
ਏਦਾਂ ਨਹੀਂ, ਗੁੱਸੇ 'ਚ।
ਉਹ ਛੋਟੀ ਜਿਹੀ ਬੱਚੀ ਸਮਝਾ ਰਹੀ ਆ ਕਿ ਇੱਦਾਂ ਦੰਦ ਕਿਉਂ ਕੱਢਦੇ ਆ, ਸੀਰੀਅਸ ਲਵੋ।
ਗੁੱਸੇ 'ਚ ਛਡਾਉਣਾ ਸਾਨੂੰ। ਚੱਲ, ਗੁੱਸੇ ਵਿੱਚ ਆਉਣਾ। ਛੱਡ ਦੋ।
ਤੁਸੀਂ
ਕੀ ਡਰਾਮਾ ਯਾਰ ਇਹ। ਉਹ ਜਵਾਕੜੀ ਵਿਚਾਰੀ ਰੋਣ ਲੱਗ ਪਈ। ਹੁਣ ਇੰਨੇ ਛੋਟੇ ਬੱਚੇ ਨੂੰ ਕੀ ਪਤਾ ਕਿ ਇਹ ਸਾਰਾ ਪ੍ਰੈਂਕ ਹੋ ਰਿਹਾ, ਡਰਾਮਾ ਹੋ ਰਿਹਾ ਕਿ ਸੱਚੀ ਸਭ ਕੁਝ ਚੱਲ ਰਿਹਾ। ਉਹਦੇ ਮਾਈਂਡ 'ਚ ਪਤਾ ਨਹੀਂ ਕੀ ਕੁਝ ਚੱਲਦਾ ਹੋਊਗਾ। ਹੁਣ ਐਡੇ ਛੋਟੇ ਬੱਚੇ ਨੂੰ ਤਾਂ ਪ੍ਰੈਂਕਸ ਦੀ ਸਮਝ ਨਹੀਂ ਨਾ ਹੁੰਦੀ। ਅਗਰ ਇਦਾਂ ਦਾ ਕੁਝ ਕਰਨਾ ਹੀ ਆ, ਐਟ ਲੀਸਟ ਉਸ ਬੱਚੀ ਦੇ ਸਾਹਮਣੇ ਤਾਂ ਨਾ ਕਰੋ। ਬਾਕੀ ਇਹਨਾਂ ਕਪਲ ਵਲੌਗਰਸ ਦਾ ਕੰਟੈਂਟ ਸੀਰੀਅਸਲੀ ਸਮਝ ਤੋਂ ਬਾਹਰ ਆ।
ਰੋਟੀ ਖਾ ਲਈ ਸੀਗੀ ਤੇ ਹੁਣ ਮੇਰਾ ਵੀਰ ਜੀ ਕਰ ਰਿਹਾ ਕੱਦੂਕਾਸ਼।
ਪਹਿਲੀ ਰਜਾ ਤੇ ਅਸੀਂ
ਇਹ ਮੇਰੇ ਕਹਿੰਦਾ ਮੈਂ ਤੇਰੇ ਨਾਲ ਹੈਲਪ ਕਰਾਣੀ ਆ ਤੇ ਬਾਕੀ ਹੁਣ ਮੈਂ ਮੂਲੀ ਕੱਟ ਕੇ
ਨਹੀਂ, ਅਸੀਂ ਪਹਿਲੀ ਰਜਾ ਤੇ ਸਾਰੇ ਮੂਲ ਗਲੇ ਸਿਖਾਵਾਂਗੇ।
ਇਹਨੂੰ ਪਤਾ ਨਹੀਂ ਕੋਈ ਕਿਵੇਂ ਆਪੇ ਹੀ ਕਹਿ ਦਿੰਦਾ ਕਿ ਮੈਂ ਤੇਰੇ ਨਾਲ ਹੈਲਪ ਕਰਵਾਉਣੀ ਆ, ਪਰ ਸੋਨੂੰ ਕਿਹੜਾ ਸੱਚ ਦੱਸਦੀ ਹੋਣੀ ਆ। ਕੀ ਪਤਾ ਵਲੌਗ ਸ਼ੂਟ ਕਰਨ ਤੋਂ ਪਹਿਲਾਂ ਕਿੰਨੀਆਂ ਮਿੰਨਤਾਂ ਕੀਤੀਆਂ ਹੋਣੀਆਂ ਕਿ ਮੇਰੀ ਹੈਲਪ ਕਰਵਾ ਦੇ, ਮੈਂ ਪਹਿਲੀ ਵਾਰੀ ਮੂਲੀਆਂ ਵਾਲੇ ਪਰੌਂਠੇ ਬਣਾਉਣ ਲੱਗੀ ਆ।
प्यारी समझ गई।
ਗ੍ਰਾਈਂਡ ਤਾਂ ਕਰੀ ਜਾਂਦੇ ਆ। ਬਹੁਤ ਔਖਾ ਹੈ ਕੱਟਣਾ।
ਨਹੀਂ।
ਕਿਆ ਹੁਆ?
ਨਲੰਗਾ ਲੱਗਿਆ ਪਈਆਂ।
ਗੰਦੇ ਆ ਬੜਾ ਕੇ ਬੋਲੀ ਜਾਨਾ।
ਉਹ ਬਣਾਈ ਇੰਨੇ ਕੀ ਬੰਦ ਕਰਨ ਨੂੰ।
ਕਿਉਂ ਵਿਚਾਰੇ ਦਾ ਜਲੂਸ ਕੱਢਣ ਲੱਗੀ ਆ। ਚੱਲ ਜੇ ਵਲੌਗ 'ਚ ਸ਼ੂਟ ਕਰ ਹੀ ਲਿਆ ਸੀ, ਐਡਿਟ ਕਰਨ ਲੱਗੀ ਹੀ ਕੱਟ ਦਿੰਦੀ। ਅੱਧ ਤੋਂ ਵੱਧ ਲੋਕਾਂ ਨੇ ਕਮੈਂਟ ਕੀਤੇ ਹੋਏ ਆ ਨਲੀਆਂ ਵਾਲੇ ਪਰੌਂਠੇ।
ਮੈਂ ਨਾ ਪਿੱਛੇ ਹੋ ਜਾ, ਪਿੱਛੇ।
ਹਾਂ। ਸਟਾਰਟ ਕਰਤੀ ਮੈਂ।
ਲਓ ਜੀ, ਹੁਣ ਆਪਾਂ ਗ੍ਰਾਈਂਡ ਕਰ ਲਿਆ ਤਾਂ ਹੁਣ ਇਹ ਚ ਪਾਣੀ ਕੱਢਣ ਲੱਗੇ ਆ ਸਮਾਰ ਕੇ। ਤੇ ਮੈਂ ਜ਼ੋਰ ਲਾ ਲਾ ਪਾਣੀ ਕੱਢਦਾ, ਫਿਰ ਨਹੀਂ ਤਾਂ ਪਰੌਂਠੇ ਕੌੜੇ ਬਣ ਜਾਣਗੇ। ਪਹਿਲਾਂ ਪਾਣੀ ਕੱਢਣਾ ਜ਼ਰੂਰੀ ਆ।
ਹੈਂ।
ਹਾਂਜੀ।
ਉਹ ਵੀ ਕਹਿੰਦਾ ਐ ਹੈ, ਕਿਉਂਕਿ ਕਿਸੇ ਹੋਰ ਨੂੰ ਤਾਂ ਪਤਾ ਹੀ ਨਹੀਂ ਨਾ ਹੋਣਾ। Thanks ਇਹ ਜਾਣਕਾਰੀ ਸਾਂਝੀ ਕਰਨ ਲਈ।
ਇਹਦੇ ਚ ਪਾਣੀ ਕੱਢ ਲਿਆ ਤੇ ਤਾਂ ਪੇਸਟ ਬਣ ਗਿਆ ਤੇ ਹੁਣ ਇਹਦੇ ਚ ਆਪਾਂ ਪਾਵਾਂਗੇ ਲੂਣ ਮਿਰਚ। ਜੇ ਤੁਸੀਂ ਹਰੀਆਂ ਮਿਰਚਾਂ ਪਾਉਣੀਆਂ ਤਾਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਮੈਨੂੰ ਪਸੰਦ ਨਹੀਂ, ਇਸ ਲਈ ਮੈਂ ਹਰੀ ਮਿਰਚ ਨਹੀਂ ਪਾਉਂਗੀ, ਲਾਲ ਪਾਉਂਗੀ। ਤੇ ਮੈਂ ਮਿਰਚਾਂ ਘੱਟ ਖਾਂਦੀ, ਇਸ ਲਈ ਮੈਂ ਥੋੜ੍ਹੀਆਂ ਘੱਟ ਪਾਉਂਗੀ।
ਜੇ ਇਹ ਘੱਟ ਆ ਤੇ ਫਿਰ ਵੱਧ ਕਿਹੜੀਆਂ ਹੁੰਦੀਆਂ? ਬਾਕੀ ਗਾਇਸ, ਪਿੱਛੇ ਨਾ ਮੈਂ ਸੋਨੂ ਕੌਰ ਤੇ ਦੋ ਕੁ ਰੋਸਟ ਬਣਾਏ ਸੀ, ਉੱਥੇ ਇੱਕ ਦਾ ਕਮੈਂਟ ਆਇਆ ਕਿ ਤੁਸੀਂ ਸੋਨੂ ਨੂੰ ਕਾਲੋ ਨਾ ਬੋਲੋ, ਬਟ ਕਾਲੋ ਲੋਕਾਂ ਨੇ ਉਹਦਾ ਨੇਮ ਰੱਖਿਆ ਹੋਇਆ, ਆਡੀਅੰਸ ਨੇ ਹੀ ਉਹਦਾ ਨੇਮ ਪਕਾਇਆ ਕਾਲੋ, ਤੇ ਕਾਲੋ ਕਾਲੋ ਉਹਦਾ ਨੇਮ ਆ। ਉਵੇਂ ਹੀ ਛੁਟਕੀ ਦਾ ਨੇਮ ਪਕਾਇਆ ਹੋਇਆ ਤੇ ਕਈ ਹੋਰ ਜਣਿਆਂ ਦੇ ਨੇਮ ਵੀ ਰੱਖੇ ਹੋਏ ਆ। ਬਾਕੀ ਜੇਕਰ ਕਿਸੇ ਨੂੰ ਨਹੀਂ ਸਹੀ ਲੱਗਦਾ ਤਾਂ ਆਪਾਂ ਸੋਨੂ ਕੌਰ ਹੀ ਕਹਿ ਲਿਆ ਕਰਾਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਲਓ ਜੀ, ਆਪਾਂ ਲੂਣ ਮਿਰਚ ਪਾਤਾ। ਜੇ ਤੁਸੀਂ ਹਲਦੀ ਪਾਉਣੀ ਉਹ ਵੀ ਪਾ ਸਕਦੇ ਹੋ, ਪਰ ਮੈਂ ਹਲਦੀ ਨਹੀਂ ਪਾਉਂਗੀ, ਉਹਨਾਂ ਕੌੜੇ ਜਿਹੇ ਬਣਨਗੇ।
ਪਹਿਲੀ ਵਾਰੀ ਸੁਣਿਆ ਕਿ ਹਲਦੀ ਨਾਲ ਪਰੌਂਠੇ ਕਾਲੇ ਬਣਦੇ ਆ।
ਕਿਵੇਂ?
ਧਨੀਆ ਪਾਉਂਦੇ ਅੱਧੀ ਘੰਟਾ ਬਣ ਜਾਂਦਾ।
ਧਨੀਆ ਮੈਨੂੰ ਕੌੜਾ ਲੱਗਦਾ।
ਕਹਿੰਦੀ ਧਨੀਆ ਮੈਨੂੰ ਕੌੜਾ ਲੱਗਦਾ। ਸੀਰੀਅਸਲੀ ਬੜੇ ਅਜੀਬੋ ਗਰੀਬ ਜਿਹੇ ਟੇਸਟ ਨਹੀਂ ਤੇਰੇ। ਹਲਦੀ ਤੈਨੂੰ ਕਾਲੀ ਲੱਗਦੀ ਆ, ਧਨੀਆ ਤੈਨੂੰ ਕੌੜਾ ਲੱਗਦਾ।
ਚਲੋ ਫਿਰ ਵੀ ਸ਼ੁਕਰ ਆ ਤੂੰ ਲੋਕਾਂ ਦੇ ਕਹਿਣ ਤੇ ਰਸੋਈ ਦਾ ਕੰਮ ਕਰਨ ਲੱਗ ਪਈ। ਬਾਕੀ ਗਾਇਸ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ। ਐਂਡ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵਧੀਆ ਵਧੀਆ ਕਮੈਂਟਸ ਕਰਨ ਲਈ ਸਭ ਦਾ ਦਿਲ ਤੋਂ ਧੰਨਵਾਦ।